ਸੋ ਸਾਨੂੰ ਦੱਸੋ ਕਿ ਅਸਲ ਸੂਰਮਾ ਕੌਣ ਹੈ, ਅਸਲੀ ਸੂਰਮਾ ਕਿਸ ਨੂੰ ਮੰਨੀਏ? ਅਜੀਤ ਸਿੰਘ, ਜੁਝਾਰ ਸਿੰਘ ਵਰਗੇ ਧੰਨ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਦੇ ਪੁੱਤਰ ਬਹੁਤ ਸੂਝਵਾਨੀ ਨਾਲ ਲੜੇ ਹਨ, ਬਹੁਤ ਜੰਗਾਂ ਯੁੱਧਾਂ ਹੋਈਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਹਰੀ ਸਿੰਘ ਨਲਵੇ ਵਰਗੇ ਬਹੁਤ ਬਲੀ ਸੂਰਮੇ ਹੋਏ ਹਨ। ਸੋ ਇਹ ਗੁਰੂ ਗੁਰੂ ਕਲਗੀਧਰ ਪਾਤਸ਼ਾਹ ਤੋਂ ਬਾਅਦ ਹੋਏ ਨੇ। ਗੁਰੂ ਅਰਜਨ ਪਾਤਸ਼ਾਹ ਨੂੰ ਕਿਸੇ ਨੇ ਪੁੱਛਿਆ, ਮਹਾਰਾਜ ਸੂਰਮੇ ਕੌਣ ਹਨ? ਬੜੇ ਚਿਰ ਤੋਂ ਸੁਣਦੇ ਆ ਰਹੇ ਆ, ਫਲਾਣੇ ਸੂਰਮੇ ਨੇ ਇੱਥੇ ਇੰਨੇ ਕਤਲ ਕੀਤੇ, ਫਲਾਣੇ ਸੂਰਮੇ ਨੇ ਇੰਨਿਆਂ ਨਾਲ ਲੜ ਕੇ ਜਿੱਤ ਪ੍ਰਾਪਤ ਕੀਤੀ। ਸੋ ਮਹਾਰਾਜ ਦੱਸਦੇ ਨੇ, ਇੱਕ ਸੂਰਮਾ ਹੁੰਦਾ ਹੈ, ਉਸ ਤੋਂ ਬਾਅਦ ਬਲੀ ਸੂਰਮਾ ਹੈ, ਉਸ ਤੋਂ ਬਾਅਦ ਮਹਾਰਥੀ ਸੂਰਮਾ ਹੈ, ਉਸ ਤੋਂ ਬਾਅਦ ਆਤਰਥੀ ਸੂਰਮਾ ਹੈ। ਕਹਿਣ ਲੱਗੇ ਸੂਰਮੇ ਚਾਰ ਨੇ। ਸੂਰਮਾ ਉਹ ਹੈ ਜਿਹੜਾ ਬਰਾਬਰ ਦੇ ਨਾਲ ਲੜ ਕੇ ਜਿੱਤ ਪ੍ਰਾਪਤ ਕਰੇ। ਬਲੀ ਸੂਰਮਾ ਉਹ ਹੈ ਜਿਹੜਾ ਆਪਣੇ ਤੋਂ ਦਸ ਗੁਣਾ ਦੇ ਨਾਲ ਲੜ ਕੇ ਜਿੱਤ ਪ੍ਰਾਪਤ ਕਰੇ। ਮਹਾਰਥੀ ਸੂਰਮਾ ਉਹ ਹੈ ਜਿਹੜਾ ਆਪਣੇ ਤੋਂ ਸੌ ਦੇ ਨਾਲ ਲੜ ਕੇ ਜਿੱਤ ਪ੍ਰਾਪਤ ਕਰੇ। ਤੇ ਆਤਰਥੀ ਸੂਰਮਾ ਉਹ ਹੈ ਜਿਹੜਾ ਅਣਗਿਣਤ ਫੌਜਾਂ ਦੇ ਨਾਲ ਲੜਦਾ ਹੈ, ਜਿਹਦਾ ਕੋਈ ਅੰਤ ਹੀ ਨਹੀਂ, ਖੋਰੇ ਕਿੰਨੀਆਂ ਕੁ ਫੌਜਾਂ ਨੇ, ਜਾਂ ਉਹਨਾਂ ਫੌਜਾਂ ਦੇ ਨਾਲ ਲੜੇ ਤੇ ਜਾਂ ਉਹਨਾਂ ਫੌਜਾਂ ਦੇ ਸੈਨਾਪਤੀ ਨਾਲ ਲੜੇ, ਉਸ ਨੂੰ ਆਪਾਂ ਆਤਰਥੀ ਸੂਰਮਾ ਕਹਿ ਦਿੰਦੇ ਹਾਂ। ਸਭ ਤੋਂ ਮੋਹਰੀ, ਸਭ ਤੋਂ ਉੱਚਾ ਸੂਰਮਾ। ਜਿਸ ਤਰ੍ਹਾਂ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਚਾਲੀ ਸਿੰਘ ਲੜੇ ਹਨ, ਦਸ ਲੱਖ ਦਾ ਘੇਰਾ ਪਿਆ ਚਾਰੇ ਪਾਸੇ, ਚਾਲੀ ਸਿੰਘ ਤੇ ਦਸ ਲੱਖ ਫੌਜ, ਪੰਜ ਪੰਜ ਦਾ ਜਥਾ ਨਿਕਲਦਾ, ਖੋਰੇ ਇੱਕ ਜਣੇ ਨੂੰ ਕਿੰਨੇ ਕਿੰਨੇ ਬੰਦੇ ਆਉਂਦੇ ਨੇ, ਇੱਕ ਜਣੇ ਨੂੰ ਖੋਰੇ ਕਿੰਨੇ ਕਿੰਨੇ ਘੇਰਾ ਪਾਉਂਦੇ ਨੇ। ਸੋ ਇਹ ਹੈ ਆਤਰਤੀ ਸੂਰਮੇ ਦੀ ਜੰਗ, ਇਹ ਹੈ ਆਤਰਤੀ ਸੂਰਮੇ ਦਾ ਪ੍ਰਕੋਪ, ਵਿਰੋਧ। ਇਸ ਨੂੰ ਹੀ ਆਪਾਂ ਦਸਮ ਗ੍ਰੰਥ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਾਂ ਸਾਰੇ। ਸੋ ਇਸ ਨੂੰ ਹੀ ਆਪਾਂ ਰੁਦਰ ਰੂਪ ਕਹਿ ਦਿੰਦੇ ਹਾਂ। ਜਦੋਂ ਖੋਰੇ ਅੱਗੇ ਕਿੰਨੀ ਕੁ ਫੌਜ ਆ, ਉਹਦੇ ਨਾਲ ਲੜ ਕੇ ਜਿਹੜਾ ਜਿੱਤ ਪ੍ਰਾਪਤ ਕਰੇ ਨਾ, ਉਸ ਨੂੰ ਆਪਾਂ ਆਤਰਥੀ ਕਹਿੰਦੇ ਆ। ਜੋਰਾਵਰ ਅਜੀਤ ਸਿੰਘ, ਜੁਝਾਰ ਸਿੰਘ ਵਰਗੇ ਲੜੇ। ਸੋ ਆਪਾਂ ਸ਼ਬਦ ਦੇ ਨਾਲ ਜੁੜ ਕਰਕੇ ਸਮਝਣਾ ਹੈ। ਧੰਨ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਹਨ। ਇਹ ਹਨ ਬਾਹਰੀ ਸੂਰਮੇ ਜਿਹੜੇ ਸੰਸਾਰ ਤੌਰ ਤੇ ਲੜਦੇ ਹਨ। ਹੁਣ ਤੁਹਾਨੂੰ ਅੰਤਰੀਵ ਸੂਰਮਿਆਂ ਬਾਰੇ ਦੱਸਦੇ ਹਾਂ। ਅੰਤਰੀਵ ਸੂਰਮੇ ਕਿਹੜੇ ਹਨ? ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਕਹਿਣ ਲੱਗੇ ਜਿਸ ਨੂੰ ਇਸ ਸੰਸਾਰ ਦੇ ਅੰਦਰ ਹਰੀ ਪਰਮੇਸ਼ਰ ਦਾ ਰੰਗ ਲੱਗਾ ਹੈ, ਉਹੀ ਅਸਲੀ ਸੂਰਮਾ ਕਿਹਾ ਜਾਂਦਾ ਹੈ। ਬਾਹਰੀ ਸੂਰਮਿਆਂ ਬਾਰੇ ਤੁਹਾਨੂੰ ਦੱਸਿਆ ਹੈ, ਹੁਣ ਸੂਰਮਿਆਂ ਬਾਰੇ ਸੁਣੋ, ਅੰਤਰੀਵ ਸੂਰਮੇ ਕਿਹੜੇ ਹਨ? ਕਹਿਣ ਲੱਗੇ ਅੰਤਰੀਵ ਸੂਰਮਾ ਸੂਰਮੇ ਤੇ ਆਉਂਦਾ ਹੈ ਜਿਹੜਾ ਨਿਤਾਵਰਤੀ ਗੁਰੂ ਘਰ ਜਾਂਦਾ ਹੈ। ਬਾਲੀ ਸੂਰਮਾ ਜਿਹੜਾ ਬਲੀ ਸੂਰਮਾ ਹੈ, ਉਹਦੇ ਤੇ ਆਉਂਦਾ ਹੈ ਜਿਹੜਾ ਗੁਰੂ ਘਰ ਜਾ ਕੇ ਸੇਵਾ ਕਰਦਾ ਹੈ, ਨਿਤਨੇਮ ਕਰਦਾ ਹੈ।
ਮਹਾਰਥੀ ਸੂਰਮਾ ਉਸ ਨੂੰ ਗਿਣਿਆ ਗਿਆ ਹੈ ਜਿਹੜਾ ਪੰਜ ਤੱਤਾਂ ਤੋਂ ਵੀ ਰਹਿਤ ਹੈ, ਸੇਵਾ ਵੀ ਕਰਦਾ ਹੈ, ਨਿਮਰਤਾ ਵੀ ਰੱਖਦਾ ਹੈ, ਭਾਵਨਾ ਵੀ ਰੱਖਦਾ ਹੈ, ਹਰ ਪੱਖੋਂ ਕੌਮ ਦੇ ਲਈ, ਹਰ ਪੱਖੋਂ ਕੌਮ ਦੀ ਸੇਵਾ ਦੇ ਵਿੱਚ ਹਾਜ਼ਰ ਹੈ, ਸਿਰ ਗੁਰੂ ਪਾਤਸ਼ਾਹ ਨੂੰ ਦਿੱਤਾ ਹੈ, ਪਖੰਡੀਆਂ ਦੀ ਪੂਜਾ ਨਹੀਂ ਕਰਦਾ, ਉਸ ਨੂੰ ਮਹਾਰਥੀ ਸੂਰਮਾ। ਆਤਰਥੀ ਸੂਰਮਾ ਆਪਾਂ ਕਹਿ ਦਿੰਦੇ ਹਾਂ ਬ੍ਰਹਮ ਗਿਆਨ ਵਿਵਸਥਾ ਨੂੰ, ਜਿਨ੍ਹਾਂ ਘਰ-ਬਾਰ ਵੀ ਛੱਡੇ ਹਨ। ਸੋ ਇਸ ਮਹਾਰਾਜ ਦੀ ਇਸ ਗੱਲ ਨੂੰ ਨਹੀਂ ਮੰਨਦੇ ਕਿ ਆਪਾਂ ਘਰ-ਬਾਰ ਛੱਡੀਏ। ਮਹਾਰਾਜ ਕਹਿਣ ਲੱਗੇ ਗ੍ਰਹਿਸਤ ਦੇ ਵਿੱਚ ਰਹਿ ਕਰਕੇ ਤੂੰ ਬਾਣੀ ਪੜ੍ਹਨੀ ਹੈ। ਹੁਣ ਮਹਾਰਥੀ ਸੂਰਮਾ, ਆਤਰਥੀ ਜਿਹੜਾ ਸੂਰਮਾ ਕਿਸ ਨੂੰ ਕਿਹਾ? ਅੰਤਰੀਵ ਸੂਰਮੇ ਕਹਿਣ ਲੱਗੇ ਜਿਹੜਾ ਘਰ ਦੇ ਵਿੱਚ ਰਹਿ ਕੇ ਬਾਣੀ ਪੜ੍ਹੇ, ਆਪਣੇ ਬੱਚਿਆਂ ਦੇ ਵਿੱਚ ਵੀ ਰਵੇ, ਉੱਥੇ ਵੀ ਬਾਣੀ ਪੜ੍ਹੇ, ਗੁਰੂ ਘਰ ਵੀ ਜਾਵੇ, ਪੰਜਾਂ ਵਿਕਾਰਾਂ ਤੋਂ ਵੀ ਰਹਿਤ ਹੋਵੇ, ਸੇਵਾ ਦੇ ਵਿੱਚ ਵੀ ਹਾਜ਼ਰ ਹੋਵੇ। ਸੋ ਇਸੇ ਤਰ੍ਹਾਂ ਦੇ ਅਠਾਰਾਂ ਲੱਛਣ ਦੱਸੇ ਨੇ ਜਿਹੜੇ ਆਤਰਥੀ ਸੂਰਮੇ ਦੇ ਵਿੱਚ ਹਨ। ਅੰਤਰੀਵ ਸੂਰਮਿਆਂ ਬਾਰੇ ਮਹਾਰਾਜ ਦੱਸਦੇ ਆ, ਅੰਤਰੀਵ ਸੂਰਮਿਆਂ ਬਾਰੇ ਮਹਾਰਾਜ ਗਿਣਾਉਣਾ ਕਰਦੇ ਨੇ। ਇਸੇ ਤਰ੍ਹਾਂ ਦੇ ਅਠਾਰਾਂ ਅਠਾਰਾਂ ਤਰ੍ਹਾਂ ਦੇ ਲੱਛਣ ਨੇ ਜਿਹੜੇ ਆਤਰਥੀ ਸੂਰਮੇ ਅੰਦਰ, ਅੰਤਰੀਵ ਆਤਰਥੀ ਸੂਰਮੇ ਅੰਦਰ ਨੇ। ਨਿਤਨੇਮ ਆਪਾਂ ਸਾਰੇ ਹੀ ਕਰਦੇ ਹਾਂ। ਸੋ ਨਿਤਨੇਮ ਨੂੰ ਕਰਨਾ ਤੇ ਸਮਝਣਾ ਇਹ ਬਹੁਤ ਵੱਡਾ ਫਰਕ ਹੈ। ਨਿਤਨੇਮ ਕਈ ਪੜ੍ਹਦੇ ਹਨ ਇਸ ਤਰ੍ਹਾਂ, ਜਪਜੀ ਸਾਹਿਬ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਉਤੋਂ ਉਤੋਂ ਪੜ੍ਹ ਕਰਕੇ ਚਲੇ ਗਏ। ਤੇ ਜਿਹੜਾ ਆਤਰਥੀ ਸੂਰਮਾ ਹੋਵੇਗਾ ਨਾ, ਉਹ ਕਦੀ ਕਦੀ ਤੋਂ ਕਿਸ ਤਰ੍ਹਾਂ ਬੋਲੇਗਾ ਜਿਵੇਂ ਆਪਣੇ ਮਾਸਟਰ ਨੂੰ ਪੇਪਰ ਦਿੰਦਾ ਹੋਵੇ, ਜਿਵੇਂ ਉਸਨੇ ਪਾਸ ਕਰਨਾ ਹੈ। ਹਾਲਾਂਕਿ ਉਸਦੇ ਮੂੰਹ ਦੇ ਵਿੱਚ ਰਟਿਆ ਹੈ, ਕੰਠ ਹੈ ਉਸਨੂੰ ਸਾਰੀ ਬਾਣੀ, ਪਰ ਸਾਹਿਬ ਮੇਰਾ ਨੀਤ ਨਵਾਂ, ਪਰਮੇਸ਼ਰ ਹੀ ਨਿਤ ਹੀ ਨਵਾਂ ਹੈ। ਕਹਿਣ ਲੱਗੇ ਗੁਰੂ ਤੋਂ ਡਰ ਕੇ ਭੈ ਰੱਖ ਕੇ ਜਿਹੜਾ ਪੜ੍ਹਦਾ ਹੈ, ਜਿਹੜਾ ਗੁਰੂ ਦਾ ਭੈ ਰੱਖ ਕੇ ਬਾਣੀ ਪੜ੍ਹਦਾ ਹੈ, ਜਿਹੜਾ ਗੁਰੂ ਦਾ ਖੌਫ ਰੱਖ ਕੇ ਪੜ੍ਹਦਾ ਹੈ, ਖੋਰੇ ਮੈਂ ਕਿੰਨਾ, ਜੇ ਮੇਰੇ ਤੋਂ ਇੱਕ ਵੀ ਮਿਸਟੇਕ ਗਲਤੀ ਹੋ ਗਈ, ਮੈਨੂੰ ਕਿੰਨਾ ਵੱਡਾ ਪਾਪ ਲੱਗਣਾ ਹੈ। ਸੋ ਬਾਣੀ ਪੜ੍ਹਨ ਵਾਸਤੇ ਖਾਲਸਾ ਦੀ ਸੰਥਿਆ ਲੈਣੀ ਬਹੁਤ ਜ਼ਰੂਰੀ ਹੈ। ਸੋ ਆਪਾਂ ਸੰਥਿਆ ਲੈਣਾ ਕਰੀਏ। ਸੰਥਿਆ ਤੋਂ ਬਿਨਾਂ ਬਾਣੀ ਪੜ੍ਹੀ ਗਈ ਕੋਈ ਫਲ ਨਹੀਂ, ਕਿਉਂਕਿ ਆਪਾਂ ਜੋ ਸੁਣਦੇ ਹਾਂ ਉਹੀ ਪੜ੍ਹੀ ਜਾ ਰਹੇ ਹਾਂ। ਬਾਣੀ ਦਾ ਉਚਾਰਨ ਸ਼ੁੱਧ ਹੋਣਾ ਬਹੁਤ ਜ਼ਰੂਰੀ ਹੈ। ਬਾਣੀ ਦੇ ਸ਼ੁੱਧ ਉਚਾਰਨ ਬਹੁਤ ਜ਼ਰੂਰੀ ਹਨ, ਕਿਉਂਕਿ ਜਦੋਂ ਆਪਾਂ ਪੇਪਰ ਦਈਏ ਤੇ ਉਹਦਾ ਆਪਾਂ ਕੁਐਸਚਨ ਗਲਤ ਨਹੀਂ ਲਿਖ ਸਕਦੇ, ਕਿਉਂਕਿ ਫੇਲ ਕਰ ਦੇਣਗੇ। ਬਾਣੀ।